ਚਲੋ ਜੀ, ਆਪਣੇ ਹੁਸ਼ਿਆਰਪੁਰ 'ਚ ਤਾਂ ਬਹੁਤ ਭਾਰੀ ਸੇਲ ਲੱਗ ਚੁੱਕੀ ਆ। ਅੱਛਾ, ਪੰਦਰਾਂ ਸੌ ਰੇਂਜ ਦੇ ਵਿੱਚ ਹਨਾ। ਤੇ ਲੋ ਜੀ, ਦੇਖੋ ਜੀ, ਕਾਫੀ ਵਧੀਆ ਪੰਦਰਾਂ ਸੌ ਰੇਂਜ ਦੇ ਵਿੱਚ ਆ। ਤੇ ਲੈਸ ਕਰਕੇ ਹੈ ਨਾ ਭਾਜੀ? ਅੱਛਾ, ਲੈਸ ਹੋਣੀ ਹੈ ਨਾ, ਇਹ ਦਸ ਪਰਸੈਂਟ ਲੈਸ ਹੋਣਾ ਹੀ ਆ।
ਹਾਂ, ਸਤਾਰਾਂ ਸੌ ਕੁਛ ਦਾ ਨਾ। ਹਾਂ, ਮੈਂ ਉੱਥੇ ਦੇਖਿਆ। ਠੀਕ ਆ।
ਹਾਂ, ਜਿਹੜੇ ਡੰਮੀਆਂ ਦੇ ਲੱਗੇ ਹੋਏ ਨਾ, ਇਹ ਵੀਹ ਪਰਸੈਂਟ ਆਫ ਇੱਥੇ। ਤੇ ਬਾਕੀ ਤੁਸੀਂ ਜਦੋਂ ਡਿਸਾਈਡ ਕਰਕੇ ਤੁਸੀਂ ਇੱਥੇ ਜਦੋਂ ਬਿੱਲ ਕਾਊਂਟਰ ਤੇ ਜਾਣਾ ਤਾਂ ਉੱਥੇ ਵੀਹ ਪਰਸੈਂਟ ਆਫ ਹੋ ਜਾਣਾ। ਪੰਜ ਮੀਟਰ ਦਾ ਤੁਹਾਨੂੰ ਇਹ ਮਿਲ ਜਾਣਾ ਵਾ ਜੀ, ਦੇਖੋ ਜੀ, ਢਾਈ ਸੌ ਰੁਪਏ ਦੇ ਵਿੱਚ।
ਤੇ ਇਹ ਸੂਟਾਂ ਦਾ ਪ੍ਰਾਈਸ ਹੈਗਾ ਚਾਰ ਚਾਰ ਸੌ ਰੁਪਏ ਤੇ ਤੁਹਾਨੂੰ ਤਿੰਨ ਸੌ ਸੱਠ ਰੁਪਏ ਦੇ ਮਿਲਣੇ ਆ। ਇਹ ਵੀ ਇਹ ਵੀ ਬਾਕੀ ਕਲੈਕਸ਼ਨ ਸੋਹਣੀ ਆ ਸਾਰੀ। ਇਹ ਸੂਟ ਹੈਗੇ ਆ ਚਾਰ ਸੌ ਵੀਹ ਰੁਪਏ, ਪੰਜ ਮੀਟਰ ਕੱਪੜਾ ਆ, ਤੁਸੀਂ ਦੇਖ ਸਕਦੇ ਹੋ।
ਹੂੰ
ਬਾਕੀ ਜਿਹੜੇ ਇਹਨਾਂ ਦੇ ਦਸ ਦਸ ਪਰਸੈਂਟ ਆਫ ਆ। ਪੰਜ ਸੌ ਰੁਪਏ ਦਾ ਸੂਟ ਆ ਤੇ ਸੇਲ ਵਿੱਚ ਲੈਸ ਕਰਕੇ ਹੈਗਾ ਚਾਰ ਸੌ ਇਕਤਾਲੀ ਰੁਪਏ ਦਾ, ਪਿਓਰ ਕਾਟਨ ਦੇ ਸੂਟ। ਬਾਕੀ ਇਹ ਵੱਖਰੇ ਵੱਖਰੇ ਸੱਤ ਸੌ ਪੈਂਤੀ ਰੁਪਏ ਦਾ ਸੂਟ ਆ ਇਹ ਵਾਲਾ।
ਹੂੰ ਹਾਂ, ਬਿਲਕੁਲ ਸਹੀ ਹੈ। ਇਹ ਸਾਰੇ ਇਹੀ ਰੇਟ ਆ ਸੱਤ ਸੌ ਪੈਂਤੀ?
ਨਹੀਂ ਨਹੀਂ, ਵੱਖਰੇ ਵੱਖਰੇ ਪ੍ਰਾਈਸ ਆ।
ਇਹ ਅਲੱਗ-ਅਲੱਗ ਰੇਟ ਹੈ ਨਾ? ਅੱਛਾ, ਹਾਂ, ਡੇਢ ਸੌ ਦੇ ਦੋ ਟਾਵਲ ਆ। ਤੇ ਤੁਹਾਨੂੰ ਹਰ ਤਰ੍ਹਾਂ ਦੀ ਰੇਂਜ ਦਾ ਮਤਲਬ ਕੱਪੜਾ ਮਿਲ ਜੂਗਾ। ਜਿੱਦਾਂ ਹੁਣ ਹਜ਼ਾਰ ਰੁਪਏ ਦਾ ਇਹ ਪੰਜ ਸੌ ਰੁਪਏ ਪੈਣਾ ਤੁਹਾਨੂੰ ਜਿਵੇਂ ਪਹਿਲਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ welcome back to our new vlog.
ਚਲੋ ਜੀ ਗਾਇਜ਼, ਅੱਜ ਦਾ ਵਲੌਗ ਸ਼ੁਰੂ ਕਰਨ ਜਾ ਰਹੇ ਜੀ ਆਪਾਂ। ਅੱਜ ਆਪਾਂ ਚੱਲੇ ਆ,
ਅੱਜ ਅਸੀਂ ਚੱਲੇ ਆ hoshiarpur ਦੀ ਬਹੁਤ ਹੀ ਫੇਮਸ ਸੇਲ ਨੂੰ ਕਵਰ ਕਰਨ, ਜਿਹੜੀ ਕਿ ਲੱਗੀ ਆ ਇੱਕ ਜੁਲਾਈ ਤੋਂ। ਸ਼ਾਦੀ ਲਾਲ ਦੀ ਸ਼ਾਪ ਬਹੁਤ ਫੇਮਸ ਆ hoshiarpur 'ਚ ਤੇ ਸਭ ਤੋਂ ਬੈਸਟ ਕੁਆਲਿਟੀ ਦਾ ਕੱਪੜਾ ਮਿਲਦਾ ਉੱਥੇ, ਤੇ ਉੱਥੇ ਲੱਗ ਗਈ ਆ ਹੁਣ ਪੰਜਾਹ ਪਰਸੈਂਟ ਤੇ ਸੇਲ। ਜਿਹੜਾ ਹਜ਼ਾਰ ਰੁਪਏ ਦਾ ਸੂਟ ਆ, ਉਹ ਤੁਹਾਨੂੰ ਪੰਜਾਹ ਪਰਸੈਂਟ ਲੈਸ ਤੇ ਮਿਲੂਗਾ ਪੰਜ ਸੌ ਰੁਪਏ ਦਾ। ਅਗਰ ਵੀਹ ਪਰਸੈਂਟ ਲੈਸ ਆ ਤੇ ਵੱਖਰੇ ਵੱਖਰੇ ਲੈਸਸ ਉੱਥੇ ਲੱਗੇ ਆ, ਜਿੱਦਾਂ ਵੀਹ ਪਰਸੈਂਟ, ਤੀਹ ਪਰਸੈਂਟ, ਪੰਦਰਾਂ ਪਰਸੈਂਟ, ਪੰਜਾਹ ਪਰਸੈਂਟ।
ਹਾਂ,
ਬਾਕੀ ਸਾਰਾ ਤੁਹਾਨੂੰ ਵੀਡੀਓ 'ਚ ਉੱਥੇ ਜਾ ਕੇ ਦੱਸਾਂਗੇ, ਕੱਪੜੇ ਦੀ ਕੁਆਲਿਟੀ, ਸਾਰਾ ਕਲੈਕਸ਼ਨ ਸਾਰੀ ਉਹਦੇ ਵਿੱਚ ਤੁਹਾਨੂੰ ਵੀਡੀਓ ਡਿਟੇਲ 'ਚ ਮਿਲ ਜੂਗੀ, ਠੀਕ ਆ?
ਤੇ ਚਲੋ ਉੱਥੇ ਹੁਣ ਜਾ ਕੇ ਦੇਖਦੇ ਹਾਂ ਕੀ ਕੁਝ ਹੈਗਾ ਵਾ, ਤੇ ਚੱਲਦੇ ਆਂ। ਵੀਡੀਓ ਬਣੇ ਰਹੋ ਚੈਨਲ ਤੇ, ਕੋਈ ਨਵਾਂ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਕਰ ਦਿਓ। ਤੇ ਚਲੋ ਹੁਣ ਆਪਾਂ ਚੱਲਦੇ ਆਂ ਜੀ।
ਹਾਂਜੀ,
ਚਲੀਏ ਜੀ ਫਿਰ?
ਯੈਸ।
ਚਲੋ ਜੀ।
ਤੇ ਇਹ ਹੈਗਾ, ਅਸੀਂ ਜਾ ਰਹੇ ਹਾਂ ਚਿੰਤਪੁਰਨੀ ਰੋਡ ਤੋਂ ਬੱਸ ਸਟੈਂਡ ਨੂੰ।
ਜਿਹਦਾ ਸ਼ਹਿਰਾਜ ਹੋਟਲ ਆ,
ਸ਼ਿਰਾਜ਼ ਹੋਟਲ ਦੇ ਸਾਹਮਣੇ ਹੀ ਅੱਗੇ ਨੂੰ ਥੋੜਾ ਜਿਹਾ ਜਾ ਕੇ ਤੇ ਤੁਹਾਨੂੰ ਰੋਡ ਦੇ ਉੱਪਰੋਂ ਹੀ ਮਿਲ ਜਾਣੀ ਹੈ ਸ਼ਾਪ।
ਜਿੱਥੇ ਈ ਐਨ ਟੀ ਸਪੈਸ਼ਲ ਗਏ ਡਾਕਟਰ ਸੂਦ ਦੇ ਅੱਗੇ ਹੀ ਆ ਨਾਲ ਹੀ
ਹਾਂ, ਜੇ ਨਹੀਂ ਵੀ ਪਤਾ ਡਾਕਟਰ ਸੂਦ, ਜਿੱਥੇ ਪੁਰਾਣਾ ਵੂਮਨ ਕਲੈਕਸ਼ਨ ਸੀ ਉਹਦੇ ਲਾਗੇ ਛਾਗੇ ਆ, ਤੁਹਾਨੂੰ ਲੱਗ ਜਾਣਾ ਪਤਾ। ਤੇ ਉਹ ਸਾਹਮਣੇ ਡੈਕੋਰੇਸ਼ਨ ਹੋਈ ਆ ਤੇ ਤਕਰੀਬਨ ਤਕਰੀਬਨ ਇੱਕ ਮਹੀਨੇ ਦੇ ਲਈ ਸੇਲ ਹੈਗੀ ਆ।
ਸਾਹਮਣੇ ਤਾਂ।
ਬਾਕੀ ਜੇ ਐਕਸਟੈਂਡ ਹੋ ਗਈ ਤਾਂ ਵੀ ਤੁਹਾਨੂੰ ਦੱਸ ਦਵਾਂਗੇ। ਤੇ ਲਓ ਜੀ, ਆ ਗਏ ਸ਼ਾਦੀ ਲਾਲ ਤਰਸੇਮ ਲਾਲ।
ਬਾਕੀ ਤੁਸੀਂ ਰਸ਼ ਦੇਖ ਸਕਦੇ ਆ ਸੰਗਤਾਂ ਦਾ।
ਤੇ ਲੋ ਜੀ ਸੰਗਤ ਜੀ, ਐਂਟਰੀ ਕਰਦੇ ਸਾਰ ਬਾਹਰ ਹੀ ਤੁਹਾਨੂੰ ਸੂਟ ਦੇਖਣ ਨੂੰ ਮਿਲ ਜੂਗੇ। ਦੇਖੋ ਜੀ, ਕਾਫੀ ਅੱਗੇ ਸੂਟ ਟੰਗੇ ਹੋਏ ਆ ਤੇ ਇੱਧਰ ਸਾਈਡ ਦੇਖੋ ਪੰਜ ਸੌ ਰੁਪਏ ਸੂਟ ਆ ਤੇ ਅੱਗੇ ਚੱਲਦੇ ਦੇਖੋ ਕਾਫੀ ਸੰਗਤਾਂ ਲੈ ਰਹੀਆਂ ਸੂਟ। ਚਲੋ ਆਓ ਦਿਖਾਉਂਦੇ ਆ ਜੀ।
ਤੇ ਇਹ ਸੂਟਾਂ ਦਾ ਪ੍ਰਾਈਸ ਹੈਗਾ ਚਾਰ ਚਾਰ ਸੌ ਰੁਪਏ ਤੇ ਤੁਹਾਨੂੰ ਤਿੰਨ ਸੌ ਸੱਠ ਰੁਪਏ ਦੇ ਮਿਲਣੇ ਆ। ਇਹ ਵੀ ਇਹ ਵੀ ਬਾਕੀ ਕਲੈਕਸ਼ਨ ਸੋਹਣੀ ਆ ਸਾਰੀ। ਆ ਬਲੈਕ ਸੂਟ ਵੀ ਆ, ਫਰੋਜ਼ੀ ਵੀ।
ਆ ਕਲਰ ਕਿੰਨਾ ਸੋਹਣਾ।
ਹੂੰ ਚਾਰ ਸੌ ਵੀਹ ਰੁਪਏ। ਇਹ ਪੂਰਾ ਪੰਜ ਮੀਟਰ ਕੱਪੜਾ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਸਾਰੇ ਕਲਰਸ ਵੀ ਇਹ ਵਿੱਚ, ਸਾਰੇ ਵੱਖਰੇ ਵੱਖਰੇ ਆ ਕਲਰਸ ਵੀ, ਦੁਪੱਟੇ ਨਾਲ ਵੀ ਆ ਤੇ ਵਿਦਆਊਟ ਦੁਪੱਟਾ ਵੀ ਆ। ਔਰ ਉਸ ਤੋਂ ਬਾਅਦ ਇੱਥੇ ਲੱਗੀ ਹੋਈ ਆ sale. ਇਸ ਤੋਂ ਬਾਅਦ ਇਹ ਸੂਟ ਹੈਗੇ ਜਿਹੜੇ ਇਹਨਾਂ ਦੇ ਦਸ ਦਸ ਪਰਸੈਂਟ ਆਫ ਆ। ਪੰਜ ਸੌ ਰੁਪਏ ਦਾ ਸੂਟ ਆ ਤੇ sale ਵਿੱਚ ਲੈਸ ਕਰਕੇ ਹੈਗਾ ਚਾਰ ਸੌ ਇਕਤਾਲੀ ਰੁਪਏ ਦਾ, ਪਿਓਰ ਕਾਟਨ ਦੇ ਸੂਟ।
ਉੱਪਰ ਆ ਸੂਟਾਂ ਦਾ ਰੇਟ ਅਲੱਗ-ਅਲੱਗ ਆ।
ਹੂੰ ਜਿਹੜੇ ਉੱਪਰ ਆ ਉਹ ਵੱਖਰੇ ਵੱਖਰੇ।
ਪੰਦਰਾਂ ਸੌ, ਉੱਨੀ ਸੌ।
ਬਾਕੀ ਜਿਹੜੇ
ਪੰਜ ਸੌ ਅਠਾਰਾਂ।
ਇਹ ਸੂਟ ਆ, ਇਹ ਲੱਗੇ sale ਤੇ।
ਅੱਛਾ ਜੀ, ਆਹ ਪੰਜ ਸੌ ਅਠਾਰਾਂ ਦੇ ਸੂਟ ਆ ਰਹੇ ਆ, ਤਿੰਨ ਸੌ ਪੰਦਰਾਂ ਦੇ।
ਪੰਜ ਸੌ ਅਠਾਰਾਂ। ਇਹ ਕਿੰਨੇ ਦਾ?
ਤਿੰਨ ਸੌ ਪੰਦਰਾਂ ਰੁਪਏ ਤੇ।
ਅੱਛਾ, ਸਭ ਤੋਂ ਲੋਐਸਟ ਪ੍ਰਾਈਸ ਦਾ ਨੇ।
ਹੂੰ।
ਬਾਕੀ ਇਹ ਚ ਕਲਰ ਵੀ ਸਾਰੇ ਹੀ ਆ। ਬਾਕੀ ਤੁਸੀਂ ਵਧੀਆ ਸੂਟ ਲੈਣੀ ਆ ਤਾਂ ਤੁਹਾਨੂੰ ਉਹ ਵੀ ਮਿਲ ਜਾਊਗੇ। ਵੱਖਰਾ ਵੱਖਰਾ ਪ੍ਰਾਈਸ ਆ।
ਇਹ ਸੱਤ ਸੌ ਪੈਂਤੀ ਰੁਪਏ ਦੇ ਸੂਟ ਆ।
ਬਾਕੀ ਇਹ ਵੱਖਰੇ ਵੱਖਰੇ ਸੱਤ ਸੌ ਪੈਂਤੀ ਰੁਪਏ ਦਾ ਸੂਟ ਆਏ ਵਾਲਾ।
ਬਿਲਕੁਲ ਸਹੀ ਹੈ। ਇਹ ਸਾਰੇ ਇਹੀ ਰੇਟ ਆ ਸੱਤ ਸੌ ਪੈਂਤੀ? ਇਹ ਅਲੱਗ-ਅਲੱਗ ਰੇਟ ਅੱਛਾ।
ਪ੍ਰਾਈਸ ਆ। ਬਾਕੀ ਪੰਜ ਮੀਟਰ ਦਾ ਕੁੜਤਾ ਪਜਾਮੇ ਦਾ ਕੱਪੜਾ, ਕਲਰ ਕੋਈ ਵੀ ਲੈ ਸਕਦੇ ਆ।
ਆਹ ਦੇਖੋ, ਇਹ ਨੌ ਸੌ ਚੌਵੀ ਰੁਪਏ ਦਾ।
ਇਹ ਸਾਰੇ ਔਰਗੈਂਜ਼ਾ ਦੇ ਆ ਸੂਟ।
ਹੂੰ ਰੇਟ ਲਿਖਿਆ ਨਾਲ ਨਾਲ ਰੇਟ ਵੀ ਲਿਖਿਆ ਹੋਇਆ।
ਤੀਹ ਪਰਸੈਂਟ ਆਫ ਆ। ਕੱਪੜਾ ਬਹੁਤ ਸੋਹਣਾ ਹੈ। ਸਾਰੇ ਔਰਗੈਂਜ਼ਾ ਬੇਸ ਆ ਕੱਪੜੇ ਵਾਲੇ ਇੱਧਰ ਇੱਧਰ। ਬਾਕੀ ਇਹ ਵਾਲੇ ਸਾਰੇ ਪਾਰਟੀ ਵੇਅਰ ਸੂਟ ਜਿਹੜੇ, ਇਹਨਾਂ ਤੇ ਵੀ ਦਸ ਪਰਸੈਂਟ ਆਫ ਲੱਗੀ ਹੋਈ ਆ।
ਆ ਡੇਢ ਸੌ ਦੇ ਦੋ ਟਾਵਲ ਆ। ਐਂਡ ਹਰ ਟਾਵਲ ਦਿਖਾਇਓ।
ਹਮ ਟਾਵਲ ਬਹੁਤ ਵੱਡਾ।
ਹੂੰ ਇਹ ਡੇਢ ਸੌ ਦੇ ਆ। ਕਾਫੀ ਵੱਡਾ ਆਦਾ ਨਾ ਭਾਈ।
ਸੌਫਟ ਵੀ ਬਹੁਤ ਆ।
ਹੂੰ ਤੇ ਆ ਦਸ ਪਰਸੈਂਟ sale, ਕਾਫੀ ਸੰਗਤਾਂ ਲੈਣ ਆਈਆਂ ਕੱਪੜੇ। ਤੁਸੀਂ ਦੇਖ ਸਕਦੇ ਆ, ਬਹੁਤ ਭਾਰੀ ਇਕੱਠ ਪਿਆ, ਰਸ਼ ਪਿਆ ਹੋਇਆ। ਤੇ
ਇੱਧਰ ਵੀ ਵੀਹ ਪਰਸੈਂਟ ਆਫ ਤੇ ਆ। ਇਹਨਾਂ ਦਾ ਪ੍ਰਾਈਸ
ਹੂੰ, ਵੀਹ ਪਰਸੈਂਟ ਰੇਟ ਲਿਖਿਆ ਹੋਣਾ ਤੇ ਉੱਪਰ ਹੀ ਦੇਖਿਓ।
ਪਤਾ ਨਹੀਂ, ਦੀਦੀ ਹੈ ਨਹੀਂ ਇੱਥੇ।
ਤੀਹ ਪਰਸੈਂਟ ਆਫ, ਵੀਹ ਪਰਸੈਂਟ ਆਫ।
ਦੀ ਇਹਨਾਂ ਦਾ ਕੀ ਰੇਟ ਆ?
ਇਹ ਦੀਦੀ ਉਦਾਂ ਨੌ ਸੌ ਨੱਬੇ ਦਾ ਵਾ, ਤੁਹਾਨੂੰ ਲੈਸ ਕਰਕੇ ਸੱਤ ਸੌ ਬਾਨਵੇਂ ਚ ਪੈਣਾ।
ਅੱਛਾ, ਸੱਤ ਸੌ ਬਾਨਵੇਂ ਰੁਪਏ ਦਾ ਇਹ ਵਾਲੇ ਸੂਟ।
ਸੱਤ ਸੌ ਬਾਨਵੇਂ ਰੁਪਏ ਚ
ਹੂੰ
ਸੌਫਟ ਆ ਨਾ ਕੱਪੜਾ ਨਾ।
ਹੂੰ ਬਹੁਤ ਆਹ ਵਾਲੀ ਹੈ, ਇਹਦਾ ਫੋਟੋ ਵਾਲਾ ਉੱਤੇ ਲੱਗਾ ਹੈ, ਉਹਦੇ ਤੇ ਫੋਟੋ ਤੇ ਪ੍ਰਾਈਸ ਲਿਖੇ ਆ।
ਹੂੰ
ਸੇਲ ਉਹਦਾ ਪ੍ਰਾਈਸ ਵੱਖਰੇ ਵੱਖਰੇ ਆ, ਬਟ ਸੇਲ ਪ੍ਰਾਈਸ ਜਿੱਦਾਂ ਨਾ ਉਹ ਫੋਟੋ ਦੇ ਉੱਤੇ ਲਿਖਿਆ ਇੱਕ ਹਜ਼ਾਰ ਛਪੰਜਾ ਰੁਪਏ।
ਪੰਜਾਹ ਰੁਪਏ। ਤਾਂ ਇੱਧਰਲੀ ਸਾਈਡ ਵੀ ਅਲੱਗ-ਅਲੱਗ ਰੇਟ ਆ। ਹੂੰ ਇਹ ਤਾਂ ਦੇਖਿਓ ਕਿੰਨਾ
ਸੱਤ ਸੌ ਸੱਤ ਸੌ ਕੁਛ ਆ, ਸੱਤ ਸੌ ਬਾਨਵੇਂ।
ਇੱਥੇ ਲਿਖਿਆ ਹੋਣਾ ਸੱਤ ਸੌ ਬਾਨਵੇਂ।
ਹੂੰ ਪ੍ਰਾਈਸ ਬਹੁਤ ਸਹੀ ਆ।
ਹੂੰ ਸਹੀ ਆ, ਵਧੀਆ।
ਬਾਕੀ ਉਹ ਟਾਵਲਸ ਤੇ ਬੈੱਡ ਸ਼ੀਟਸ ਆ, ਟਾਵਲ ਹੀ ਆ ਸਾਰੇ।
ਭਾਜੀ, ਇਹਨਾਂ ਸੂਟਾਂ ਦਾ ਕੀ ਪ੍ਰਾਈਸ ਆ? ਉਹਨਾਂ ਉੱਪਰ ਕਾਫੀ ਲਿਖੇ ਹੋਏ ਸੂਟਾਂ ਦੇ ਰੇਟ ਨਾ।
ਹਾਂ, ਛੇ ਸੌ ਇੱਕੀ ਰੁਪਏ ਇਹਦਾ ਤਾਂ।
ਛੇ ਸੌ ਇੱਕੀ ਰੁਪਏ ਦਾ ਸੂਟ।
ਵੱਖਰੇ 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 ਆ।
ਵੱਖਰੇ ਵੱਖਰੇ ਰੇਟ ਨਾ ਸਾਰੇ ਨਾ, ਤੇ ਸਾਰਿਆਂ ਦਾ ਮਤਲਬ ਵੱਖਰਾ ਵੱਖਰਾ ਤੁਹਾਨੂੰ ਰੇਟ ਮਿਲ ਜਾਊਗਾ। ਉੱਪਰ ਰੇਟ ਦਾ ਮੈਂਸ਼ਨ ਕੀਤੇ ਹੋਏ, ਜਿੱਦਾਂ ਹੁਣ ਸੱਤ ਸੌ ਸੰਤਾਲੀ ਰੁਪਏ ਲਿਖਿਆ ਹੋਇਆ ਵਾ।
ਹੂੰ
ਤੇ ਇਹਦਾ ਵੀ, ਇਹਦਾ ਕਿੰਨਾ ਲਿਖਿਆ?
ਪਤਾ ਨਹੀਂ, ਇੱਥੇ ਲਿਖਿਆ ਨਹੀਂ, ਮਿਕਸ ਸਾਰੇ ਵੱਖਰੇ ਵੱਖਰੇ ਰੇਟ ਨਾਲ ਹੀ ਆ।
ਹਾਂ, ਬਾਕੀ ਤੁਹਾਨੂੰ ਮਤਲਬ ਬਿਲਕੁਲ ਜੈਨੂਅਨ ਰੇਟ 'ਚ ਮਿਲ ਜਾਣਾ ਵਾ, ਤੇ ਉੱਥੇ ਜਾ ਕੇ ਤੁਹਾਨੂੰ ਕਾਊਂਟਰ ਤੇ ਦੱਸ ਦੇਣਾ ਉਹਨਾਂ ਨੇ ਸਾਰਾ। ਇਹਨਾਂ ਦਾ ਵੀ ਅਲੱਗ-ਅਲੱਗ ਰੇਟ ਲਿਖਿਆ ਹੁੰਦਾ, ਉੱਪਰ ਹੀ ਲਿਖਿਆ ਹੁੰਦਾ ਸਾਰਾ ਰੇਟ, ਤੇ ਤੁਹਾਨੂੰ ਉੱਥੇ ਦੇਖਣ ਨੂੰ ਮਿਲ ਜਾਣਾ ਸਾਰਾ। ਤੇ ਆਹ ਦੇਖੋ ਜੀ, ਸਾਢੇ ਨੌ ਸੌ ਦੇ ਵਿੱਚ ਉੱਪਰ ਲੱਗੇ ਹੋਏ ਕਈ ਇੱਕ ਹਜ਼ਾਰ ਅੱਸੀ ਰੁਪਏ। ਅਲੱਗ-ਅਲੱਗ ਮਤਲਬ ਰੇਟ ਲਿਖੇ ਹੋਏ ਸਾਰੇ ਪਾਸੇ। ਤੇ ਹਾਂ,
ਬਾਕੀ ਸੰਗਤਾਂ ਦਾ ਰਸ਼ ਇੰਨਾ ਕਿ ਬਾਕੀ ਅੱਧੇ ਸੰਗਤਾਂ ਨੇ ਬਾਹਰ ਰੁਕੀ ਆ।
ਬਿਲਕੁਲ ਬਿਲਕੁਲ। ਮੈਡਮ ਪਕੜੀ ਲਓ। ਮੈਡਮ, ਇਹਨਾਂ ਦਾ ਕੀ ਰੇਟ ਆ ਉਹਦਾ?
ਚੌਵੀ ਸੌ।
ਚੌਵੀ ਸੌ ਸੱਤਰ। ਤਾਂ ਤੁਸੀਂ ਆ ਕੇ ਵਿਜ਼ਿਟ ਕਰੋ, ਤੁਹਾਨੂੰ ਹਰ ਤਰ੍ਹਾਂ ਦੀ ਹਰ ਤਰ੍ਹਾਂ ਦੀ ਰੇਂਜ ਘੱਟ ਤੋਂ ਘੱਟ ਤੇ ਵਧੀਆ, ਤੇ ਤੁਹਾਨੂੰ ਹਰ ਤਰ੍ਹਾਂ ਦੀ ਰੇਂਜ ਦਾ ਮਤਲਬ ਕੱਪੜਾ ਮਿਲ ਜੂਗਾ ਘੱਟ ਤੋਂ ਘੱਟ।
ਇਹ ਰਾਮਟੈਕਸ ਤੇ ਆ ਨਾ ਸੂਟ।
ਹਰੇਕ ਤਰ੍ਹਾਂ ਦੀ ਸੇਲ ਦੇ ਕੱਪੜੇ ਤੇ ਕਾਫੀ ਦੇਖੋ ਢੇਰ ਲੱਗਾ ਹੋਇਆ ਪੂਰਾ, ਤੇ ਤੁਸੀਂ ਦੇਖ ਸਕਦੇ ਆ।
ਆਹ
ਇੱਧਰ ਵੀ ਦੇਖੋ।
ਕੱਟ ਵਰਕ ਵਾਲੇ ਦੁਪੱਟੇ।
ਹੂੰ
ਇਹ ਤਾਂ ਪਿੰਕ ਸੂਟ
ਹਾਂਜੀ,
ਤੇ
ਆ।
ਕਾਫੀ ਵਧੀਆ ਨਾ।
ਇਹਦਾ ਕੀ ਰੇਟ ਆ?
ਇਹ ਹੈਗੇ ਦੋ ਹਜ਼ਾਰ ਵੀਹ, ਬਾਕੀ ਲੈਸ ਹੋ ਗਿਆ ਦਸ ਪਰਸੈਂਟ।
ਦੋ ਹਜ਼ਾਰ ਵੀਹ ਰੁਪਏ ਦਾ।
ਬਾਕੀ ਦਸ ਪਰਸੈਂਟ ਇਹਦੇ ਲੈਸ ਹੋ ਜਾਣਾ ਇੱਥੇ। ਤੇ ਇਹਦਾ ਦੋ ਹਜ਼ਾਰ ਰੁਪਈਆ ਲੈਸ ਹੋ ਗਏ, ਬਾਅਦ ਤੁਹਾਨੂੰ ਦੱਸ ਦੋਗੇ।
ਆ ਜਿਹੜਾ ਤੁਸੀਂ ਕਹਿੰਦੇ ਸੂਟ ਸੋਹਣਾ।
ਹੂੰ, ਕਲਰ ਬੜਾ ਪਿਆਰਾ ਹੈ। ਦੇਖੋ ਕਿੰਨਾ ਸੋਹਣਾ ਕਲਰ ਆ।
ਪਿਆਰਾ ਨਹੀਂ ਜੱਚਦਾ ਆ ਪਿਆ ਦੁਪੱਟਾ ਇਹਦਾ।
ਹੂੰ ਠੀਕ ਹੈ ਜੀ।
ਆ ਆ ਇਹ ਤਾਂ ਦੁਪੱਟਾ।
ਵਿੱਚ ਮਤਲਬ ਇੰਨਾ ਕਨਫਿਊਜ਼ ਹੋ ਜਾਂਦਾ ਪਤਾ, ਕੱਪੜਾ ਹੀ ਇੰਨੇ ਹੈਗੇ ਪਏ ਵਿੱਚ ਕਨਫਿਊਜ਼ ਹੋ ਜਾਂਦੇ ਆ।
ਠੀਕ।
ਤੇ
ਬਾਈ ਸੌ ਪੰਜਾਹ ਰੁਪਏ।
ਬਾਕੀ ਦਸ ਪਰਸੈਂਟ ਇੱਥੇ ਵੀ ਆਫ ਆ।
ਹੂੰ
ਤੇ ਬਾਕੀ ਤੁਸੀਂ ਦੇਖ ਸਕਦੇ ਆ, ਕਾਫੀ ਅੱਛੇ ਅੱਛੇ ਕੱਪੜੇ ਆ, ਬਹੁਤ ਵਧੀਆ ਕਿ ਨਹੀਂ? ਤੇ ਇੱਧਰਲੀ ਸਾਈਡ ਵੀ ਅਲੱਗ-ਅਲੱਗ ਰੇਟ ਆ ਹਰ ਕੁਝ। ਇੱਧਰ ਹੈਗਾ ਕਿੰਨਾ? ਇੱਧਰ ਵੀ ਦਸ ਪਰਸੈਂਟ ਹੈ ਹੋਈ ਸੇਲ ਆਫ ਆ।
ਹਾਂ ਆ।
ਆ ਵੀ ਦੇਖ ਸਕਦੇ ਆ।
ਬਾਕੀ ਤੁਸੀਂ ਜਿੰਨਾ ਦਾ ਅਮ, ਉੱਪਰ ਪ੍ਰਾਈਸ ਦਾ ਸੂਟ ਲੈਣਾ, ਤੁਸੀਂ ਉਹ ਵੀ ਲੈ ਕੇ ਜਾ ਸਕਦੇ ਆ।
ਹੂੰ
ਦਸ ਹਜ਼ਾਰ, ਪੰਜ ਹਜ਼ਾਰ, ਵੀਹ ਹਜ਼ਾਰ, ਜਿੰਨੇ ਦਾ ਮਰਜ਼ੀ।
ਬਿਲਕੁਲ ਬਿਲਕੁਲ। ਆਹ ਦੇਖੋ ਨਾ ਉੱਪਰ ਵੀ ਕਿੰਨੇ ਕਲਰਫੁਲ ਜਿਹੇ, ਕਿੰਨੇ ਸੋਹਣੇ ਆ। ਜੇ ਕੋਈ ਡਾਰਕ ਲੈਂਦਾ, ਕਲਰਫੁਲ ਜਿਹੜੇ ਲੈਣ ਦੇ ਇੱਛੁਕ ਆ।
ਸ਼ਰਟ ਨਾਲ ਉਹ ਆ ਮੈਚਿੰਗ।
ਹੂੰ ਇਹ ਕਾਊਂਟਰ ਤੇ ਜਾ ਕੇ ਰੇਟ ਫੇਰ ਮਤਲਬ ਲੈਸ ਹੁੰਦਾ ਹਨਾ ਇਹਦਾ।
ਹਾਂ, ਮੇਰਾ ਮਾਲ ਹੈ।
ਆਹ ਵੀ ਦੇਖੋ, ਕਾਫੀ ਲੱਗੇ ਹੋਏ ਕੱਪੜੇ ਦੇਖੋ।
ਬੁਟੀਕ ਪੀਸ ਆ ਜਾਂਦੇ ਆ ਨਾ ਇਹ ਉਹ ਆ।
ਹੂੰ ਚਲੋ ਜੀ, ਆਪਣੇ ਹੁਸ਼ਿਆਰਪੁਰ 'ਚ ਤਾਂ ਬਹੁਤ ਭਾਰੀ ਸੇਲ ਲੱਗ ਚੁੱਕੀ ਆ ਤੇ ਜ਼ਰੂਰ ਆਓ, ਵਿਜ਼ਿਟ ਕਰੋ ਕਿ ਨਹੀਂ ਐਨੇ। ਉੱਥੋਂ ਦੀ ਬਸ ਸਾਵਣ ਮਹੀਨਾ ਚੱਲਦਾ ਪਿਆ ਵਾ ਤੇ ਮਾਤਾ ਰਾਣੀ ਚੱਲੇ ਵੀ ਹੈਗੇ, ਫਿਰ ਨਵੇਂ ਨਵੇਂ ਕੱਪੜੇ ਪਾ ਕੇ ਜਾਓ, ਮਾਤਾ ਰਾਣੀ ਦੇ ਦਰਸ਼ਨ ਕਰੋ ਜਾ ਕੇ, ਹਨਾ?
ਹੂੰ ਆਹੋ। ਹਾਂ,
ਤੇ ਸੇਲ ਦਾ ਫਾਇਦਾ ਉਠਾਓ ਪੂਰਾ, ਹਨਾ? ਤੇ ਫਿਰ ਉੱਪਰ ਆਹ ਦੇਖੋ, ਕਾਫੀ ਕੱਪੜੇ ਦਾ ਕਾਫੀ ਵੈਰਾਈਟੀ ਮਿਲ, ਲਾਈਟ ਲਾਈਟ ਕਲਰ ਮਿਲ ਗਏ ਸਾਰੇ, ਹਨਾ?
ਤੇਰਾਂ ਸੌ ਕੁਛ ਤਾਂ, ਤੇਰਾਂ ਸੌ ਪਚਾਨਵੇਂ ਪੈਂਹਠ।
ਹੂੰ ਮੈਡਮ, ਇਹ ਤੋਂ ਲੈਸ ਹੋਣਾ ਕਿ ਲੈਸ ਹੋ ਗਈ? ਤੇਰਾਂ ਸੌ ਪਚਾਨਵੇਂ ਪੈਂਹਠ। ਅੱਛਾ, ਇਹ ਤੇਰਾਂ ਸੌ ਪੈਂਹਠ ਹੀ ਆ। ਆਹ ਦੇਖੋ ਰੇਟ ਲਿਖਿਆ ਉੱਤੇ। ਆਹ ਦੇਖੋ ਇੱਧਰਲੀ ਸਾਈਡ ਵੀ
ਉਹ ਨਾ ਲਗਾਉਂਦਾ।
ਤੇ ਇੱਧਰ ਵੀ ਦੇਖੋ, ਇੱਧਰ ਵੀ ਲੱਗੇ ਹੋਏ ਆ। ਭਾਜੀ, ਕਿੰਨੇ ਪਰਸੈਂਟ ਇੱਥੇ ਲੈਸ ਆ? ਹਾਂਜੀ, ਦਸ ਪਰਸੈਂਟ, ਸਾਰਾ ਦਸ ਪਰਸੈਂਟ। ਅੱਛਾ ਜੀ, ਉਹਦਾ ਕੀ ਕੋਸਟ ਪੈ ਜਾਣੀ ਭਾਜੀ ਇਦਾਂ?
ਸਤਾਰਾਂ ਸੌ ਵੀਹ ਰੁਪਏ ਆ ਉਹਦਾ।
ਅੱਛਾ, ਇਹ ਪੰਦਰਾਂ ਸੌ ਰੇਂਜ ਦੇ ਵਿੱਚ ਹਨਾ। ਤੇ ਲੋ ਜੀ ਦੇਖੋ ਜੀ, ਕਾਫੀ ਵਧੀਆ ਪੰਦਰਾਂ ਸੌ ਰੇਂਜ ਦੇ ਵਿੱਚ ਆ ਤੇ ਲੈਸ ਕਰਕੇ ਹੈ ਨਾ ਭਾਜੀ? ਅੱਛਾ, ਲੈਸ ਹੋਣੀ ਹੈ ਨਾ, ਇਹ ਦਸ ਪਰਸੈਂਟ ਲੈਸ ਹੋਣਾ ਹੀ ਹੈ। ਤੇ ਆਹ ਲੋ ਜੀ, ਤੇ ਤੁਹਾਨੂੰ ਕਾਫੀ ਕਾਫੀ ਕੱਪੜੇ ਦੇਖਣ ਨੂੰ ਮਿਲ ਜੂਗੇ ਇੱਥੇ ਤੇ ਜੋਰ ਜੱਟ ਦੇ ਵਿੱਚ ਹਨਾ।
ਜਾਰਜਟ ਚ
ਇਹ ਔਰਗੰਜਾ ਤੇ ਆ,
ਇਹ ਔਰਗੰਜ਼ਾ।
ਇਹ ਔਰਗੰਜਾ। ਅੱਛਾ ਅੱਛਾ
ਸਾਰੇ ਪੈਟਰਨ ਔਰਗੰਜਾ ਤੇ।
ਅੱਛਾ,
ਤੇ ਕਾਫੀ ਵੈਰਾਈਟੀ ਹੈ, ਕਾਫੀ ਜ਼ਿਆਦਾ। ਉਹ ਤੇ ਸਾਰਿਆਂ ਦੇ ਭਾਈ ਦਸ ਪਰਸੈਂਟ ਸਾਰੇ ਜਿਹੜੇ ਉੱਥੇ ਲੱਗੇ ਹੋਏ।
ਆਹ ਹੈਗਾ Muslin cotton.
ਅੱਛਾ ਜੀ, ਠੀਕ ਹੈ ਭਾਜੀ।
ਹਾਂ, ਸਤਾਰਾਂ ਸੌ ਕੁਛ ਦਾ ਨਾ।
ਹਾਂਜੀ ਹਾਂਜੀ, ਆਫ ਹੋਏ ਨੇ।
ਹਾਂ, ਮੈਂ ਉੱਥੇ ਦੇਖਿਆ। ਠੀਕ ਆ, ਸਤਾਰਾਂ ਸੌ ਵੀਹ।
ਠੀਕ ਹੈ ਭਾਜੀ, ਵਧੀਆ ਭਾਜੀ, ਬਹੁਤ ਵਧੀਆ।
ਬਹੁਤ ਥੋੜੇ ਰੇਂਜ ਵਾਲੇ ਆ ਜਿੱਦਾਂ।
ਹਾਂਜੀ,
ਅੱਛਾ, ਉਹ ਉੱਪਰ ਰੇਂਜ ਹੋ ਜਾਣੀ ਨਾ। ਠੀਕ ਹੈ, ਉੱਤੇ ਵੀ ਡਿਸਕਾਊਂਟ ਦਾ ਨਾ ਹੈ ਦਸ ਪਰਸੈਂਟ ਸਾਰਿਆਂ ਤੇ ਹੈ ਨਾ?
ਸਾਰੇ ਤੇ। ਹਾਂ,
ਉੱਥੇ ਟਵੰਟੀ ਆ ਜਿਹੜੇ ਚਾਰ ਡੰਮੀਆਂ ਤੇ ਲੱਗੇ।
ਉਹ ਤੇ ਵੀਹ ਪਰਸੈਂਟ ਆ। ਅੱਛਾ, ਜਿਹੜੇ ਉਹ ਡੰਮੀਆਂ ਤੇ ਲੱਗੇ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ ਤੇ ਵੀਹ ਪਰਸੈਂਟ ਆਫ ਆ, ਉਹ ਵੀ ਤੁਹਾਨੂੰ ਨਾਲ ਦੀ ਨਾਲ ਦਿਖਾ ਦਿੰਦੇ ਆ ਆਪਾਂ। ਦੇਖੀ ਜਾਏ ਸੰਗਤ। ਤੇ ਆਹ ਜਿਹੜੇ ਡੰਮੀਆਂ ਤੇ ਲੱਗੇ ਹੋਏ ਨਾ, ਇਹ ਵੀਹ ਪਰਸੈਂਟ ਆਫ ਆ ਇੱਥੇ। ਤੇ ਬਾਕੀ ਤੁਸੀਂ ਜਦੋਂ ਡਿਸਾਈਡ ਕਰਕੇ ਤੁਸੀਂ ਇੱਥੇ ਜਦੋਂ ਬਿੱਲ ਕਾਊਂਟਰ ਤੇ ਜਾਣਾ ਤਾਂ ਉੱਥੇ ਵੀਹ ਪਰਸੈਂਟ ਆਫ ਹੋ ਜਾਣਾ। ਤੇ ਬਾਕੀ ਇੱਧਰਲੀ ਸਾਈਡ ਵੀ ਦੇਖੋ, ਤੇ ਕਾਫੀ ਲੱਗੇ ਆ, ਕਾਫੀ ਜ਼ਿਆਦਾ ਲੱਗੇ ਹੋਏ ਆ। ਤੇ ਕੱਪੜਿਆਂ ਦੇ ਕਲਰ ਬਹੁਤ ਪਿਆਰੇ ਆ। ਤੇ ਕਾਫੀ ਇੱਧਰ ਕੁੜਤਿਆਂ ਵਾਸਤੇ ਵੀ ਆ।
ਇਹ ਸਾਢੇ ਤਿੰਨ ਤਿੰਨ ਸੌ ਦੇ ਆ, ਪਾਉਣ ਵਾਲੇ ਆ।
ਹਾਂ, ਕੁੜਤਾ ਪਜਾਮਾ ਜਿਹੜਾ ਹੈਗਾ ਵਾ ਪੰਜ ਮੀਟਰ ਦਾ, ਤੁਹਾਨੂੰ ਇਹ ਮਿਲ ਜਾਣਾ ਵਾ ਜੀ, ਦੇਖੋ ਜੀ ਢਾਈ ਸੌ ਰੁਪਏ ਦੇ ਵਿੱਚ। ਤੇ ਮੈਡਮ ਇਹ ਸਾਰੇ ਢਾਈ ਸੌ ਰੁਪਏ ਦੇ ਵਿੱਚ ਹੀ? ਇਹ ਸਾਰੇ ਢਾਈ ਸੌ ਰੁਪਏ ਦੇ ਕੁੜਤਾ ਪਜਾਮੇ। ਦੇਖੋ ਕਲਰ ਕਿੰਨੇ ਵਧੀਆ, ਸੌਫਟ ਆ ਕੱਪੜਾ ਬਿਲਕੁਲ। ਆਹ ਵੀ ਦੇਖੋ, ਜਿਹੜਾ ਪਲੇਨ 'ਚ ਲੈਣਾ ਚਾਹੁੰਦੇ ਆ, ਢਾਈ ਸੌ ਰੇਟ ਉੱਤੇ ਵੀ ਲਿਖਿਆ ਹੋਇਆ ਸੇਲ ਦਾ। ਹਾਂ ਲਓ ਜੀ, ਅੱਗੇ ਦਿਖਾਉਂਦੇ ਤੁਹਾਨੂੰ। ਤੇ ਕਾਫੀ ਸੰਗਤਾਂ ਦੇਖੋ, ਕਾਫੀ ਜ਼ਿਆਦਾ ਸੰਗਤਾਂ।
ਪਤਾ
ਤੁਹਾਨੂੰ ਟਾਵਲ ਵੀ ਦੇਖੋ ਅਲੱਗ-ਅਲੱਗ ਤਰ੍ਹਾਂ ਦੇ ਮਿਲ ਜਾਣੇ ਆ, ਤਿੰਨ ਸੌ ਰੁਪਏ ਰੇਟ ਆ। ਆਹ ਦੇਖ ਸਕਦੇ ਹੋ ਤੁਸੀਂ ਇੱਥੇ। ਤੇ ਮਤਲਬ ਵਧੀਆ, ਮਤਲਬ ਬ੍ਰਾਂਡਡ। ਇੱਧਰਲੀ ਸਾਈਡ ਵੀ ਦੇਖਿਆ ਜਾਏ ਤੇ ਚਾਰ ਨੌ ਸੌ ਰੁਪਏ ਦੀ ਟਾਵਲ ਆ ਜੀ, ਦੇਖੋ।
ਫੁੱਲ ਸਾਈਜ਼ ਦੇ ਆ ਨਾ ਇਹ।
ਫੁੱਲ ਸਾਈਜ਼ ਆ, ਬਿਲਕੁਲ ਫੁੱਲ ਸਾਈਜ਼ ਆ। ਤੇ ਤੁਹਾਨੂੰ ਹਰ ਤਰ੍ਹਾਂ ਦੀ ਮਤਲਬ ਵੈਰਾਈਟੀ ਮਿਲ ਜਾਣੀ ਇੱਥੋਂ, ਤੇ ਆ ਕੇ ਜ਼ਰੂਰ ਵਿਜ਼ਿਟ ਕਰੋ ਤੁਸੀਂ। ਤੇ ਇੱਧਰ ਸਾਈਡ ਦੇਖੋ ਟਾਵਲ ਵੀ ਬਾਏ ਵਨ ਗੈਟ ਟੂ।
ਲੈਸ ਕਰਕੇ ਲਾਇਆ
ਲਓ ਜੀ।
ਪੰਦਰਾਂ ਸੌ ਅਠਾਰਾਂ, ਉਹਦਾ ਹੈਗਾ ਸੱਤ ਸੌ ਚਾਲੀ ਦਾ।
ਏਦਾਂ ਦਾ ਸੇਮ ਸੂਟ ਲਿਆ ਨਾ, ਅੱਠ ਸੌ ਸੈਂਤੀ ਰੁਪਏ ਦਾ।
ਹੂੰ ਕਿੰਨੇ ਦਾ? ਅੱਠ ਸੌ ਸੈਂਤੀ ਰੁਪਏ ਦਾ।
ਜੀ, ਇਹਦਾ ਕੀ ਪ੍ਰਾਈਸ ਆ? ਅੱਠ ਸੌ ਸੈਂਤੀ ਲਿਖਿਆ, ਦੇਖਿਓ।
ਹਾਂਜੀ, ਪੰਜ ਸੌ ਦੋ।
ਆ ਦੇਖਿਓ, ਅੱਠ ਸੌ ਸੈਂਤੀ।
ਹਾਂਜੀ,
ਤੇ ਲੈਸ ਕਰਕੇ ਹੀ ਜਾਣਾ ਨਾ?
ਲੈਸ ਕਰਕੇ ਉਹਦਾ
ਠੀਕ,
ਇਹ ਲੈਸ ਕਰਕੇ।
ਹੈਗਾ ਦਾ
ਉੱਤੇ ਉਹਦਾ ਟੈਗ ਲੱਗਾ ਨਾ, ਉਹ ਤੇ ਨੌ ਸੌ ਤੀਹ ਰੁਪਏ ਦਾ।
ਅੱਛਾ ਜੀ, ਨੌ ਸੌ ਤੀਹ
ਹਾਂਜੀ, ਲੈਸ ਕਰਕੇ ਨਾਲ ਪਾਇਆ।
ਲੈਸ ਕਰਕੇ ਅੱਠ ਸੌ ਸੈਂਤੀ ਰੁਪਏ ਦਾ ਪੈਣਾ। ਤੇ ਕਾਫੀ ਸੰਗਤਾਂ ਭਾਰੀ ਘੱਟ। ਉੱਪਰ ਦੀ ਸਾਈਡ ਵੀ ਸੇਲ ਲੱਗੀ, ਉੱਪਰ ਵੀ ਤੁਹਾਨੂੰ ਦਿਖਾਉਂਦੇ ਆ।
ਉੱਪਰ ਰੈਡੀਮੇਡ,
ਹਾਂ, ਉੱਪਰ ਰੈਡੀਮੇਡ ਆ ਜਾਂਦਾ।
ਥੱਲੇ ਅਨਸਟਿਚ ਸੂਟ ਆ, ਉੱਪਰਲੇ ਸਾਈਡ ਰੈਡੀਮੇਡ ਆ।
ਹੂੰ
ਤੇ ਸਾਰੇ ਓਵਰਆਲ ਪੂਰੀ ਦੁਕਾਨ ਸ਼ਾਪ ਤੇ ਲੱਗੀ ਆ ਸੇਲ।
ਹਾਂ, ਸੇਲ ਲੱਗੀ ਹੋਈ ਉੱਪਰ ਪੂਰੀ। ਤੇ ਰੋਜ਼ ਇੱਧਰ ਆਂਦੇ ਹੀ ਦਸ ਪਰਸੈਂਟ ਇੱਧਰ ਵੀ ਆਫ ਆ।
ਸਾੜੀ ਆ,
ਨਹੀਂ, ਦਸ ਪਰਸੈਂਟ।
ਸਾੜੀਆਂ।
ਆਹੋ, ਸਾੜੀਆਂ ਦਸ ਪਰਸੈਂਟ ਇੱਥੇ ਆਫ ਆ।
ਇਹ ਦੇਖੀ।
ਇੱਧਰ ਸਾਈਡ ਟੀ-ਸ਼ਰਟਸ ਵਗੈਰਾ ਹੋ ਗਈਆਂ।
ਹੂੰ।
ਇਹ ਮੀਡੀਅਮ ਹੈ, ਜਿਹੜਾ ਸਾਈਜ਼ ਨਾਲ ਨਾ ਉਹ
ਹੂੰ, ਇਹਦੇ ਤੀਹ ਪਰਸੈਂਟ ਆਫ ਅੱਜ। ਮੈਡਮ, ਕੀ ਪ੍ਰਾਈਸ ਹੋਊਗਾ ਇਹਦਾ?
जी, लार्ज साइज देखना, ये जी आठ सौ है ना, दो सौ समथिंग का लेस हो जाएगी, थर्टी परसेंट ऑफ।
ਅੱਛਾ ਜੀ।
ਠੀਕ ਹੈ।
छह सौ समथिंग का।
ਉਹੀ ਕਹਿੰਦੇ ਇਹ ਤੁਹਾਨੂੰ ਤੀਹ ਪਰਸੈਂਟ ਆਫ ਹੋ ਜਾਣਾ ਵਾ।
बाकी लार्ज वाली ही है पीसेस,
ਠੀਕ।
ਠੀਕ ਆ।
ये आप चेक कर लीजिए।
ਤੇ ਉਹ ਅਲੱਗ-ਅਲੱਗ ਰੇਟ ਤੁਹਾਨੂੰ ਬਾਕੀ ਪਰਸੈਂਟ ਤੀਹ ਪਰਸੈਂਟ ਚ ਆਫ ਹੋ ਜਾਣਾ ਵਾ। ਤੇ ਸਾਰੇ ਦੇਖ ਸਕਦੇ ਆ, ਇੱਧਰ ਸਾਈਡ ਵੀ ਵੀਹ ਪਰਸੈਂਟ ਆਫ ਆ।
ਕੁੜਤਿਆਂ ਤੇ।
ਹੂੰ, ਕੁੜਤਿਆਂ ਤੇ। ਆਹ ਦੇਖੋ, ਇੱਥੇ ਵੀ ਕਿੰਨੇ ਪਰਸੈਂਟ ਆ?
ਇਹ ਪੂਰਾ ਸੂਟ ਆ।
ਇਹ ਸੂਟ ਆ ਗਿਆ ਪੂਰਾ ਹਨਾ?
ਹੂੰ।
ਸੂਟ ਨਹੀਂ, ਉਹ ਮਤਲਬ ਉਹ ਫਰੋਕ ਆ ਹਨਾ, ਫਰੋਕ ਸੂਟ ਆ ਇਹ।
ਪੂਰਾ ਆ ਫਰੋਕ ਸੂਟ। ਵੱਖਰੇ ਵੱਖਰੇ ਆ ਬਾਕੀ।
ਹੂੰ, ਮੈਡਮ, ਕੀ ਇਹਦਾ ਪ੍ਰਾਈਸ ਹੋਊਗਾ ਉਹਦਾ?
ਭਈਆ, ਇਹ ਜਿੱਦਾਂ ਹੈਗਾ ਤੇਈ ਸੌ ਵੀਹ ਦਾ ਪੀਸ ਹੈ ਜੀ,
ਅੱਛਾ
ਅੱਛਾ।
ਤੋਂ ਵੀਹ ਪਰਸੈਂਟ ਲੈਸ।
ਅੱਛਾ, ਇਹ ਵੀਹ ਪਰਸੈਂਟ ਇੱਥੇ ਲੈਸ ਆ। ਬਾਕੀ ਤੁਸੀਂ ਆ ਕੇ ਤੁਹਾਨੂੰ ਤੇ ਕਾਊਂਟਰ ਤੇ ਸਾਰਾ ਕੁਝ ਕਲੀਅਰ ਹੋ ਜਾਣਾ ਵਾ। ਤੇ ਲਓ ਜੀ,
ਇਹ ਕੁੜਤੀ ਆ, ਪੰਜ ਸੌ ਰੁਪਏ ਦੀ ਆ, ਬਾਕੀ ਲੈਸ ਤਾਂ ਲਗਾਉਣਾ ਹੀ ਆ।
ਇੱਥੇ ਇੱਥੇ ਵੀ ਆਊਗਾ ਦਸ, ਇਹਦੇ ਦਸ ਪਰਸੈਂਟ ਆਫ ਆ।
ਹੂੰ।
ਬਾਕੀ ਇੱਧਰ ਆਵੇ ਫਿਰ ਇੱਥੇ ਵੀ ਦਸ ਪਰਸੈਂਟ ਆਫ ਆ, ਪਰਸੈਂਟ ਆਫ ਆ।
ਸਾਰੇ ਕੋਟ ਸੈੱਟ ਆ, ਇਹਦੇ ਨਾਲ ਮਤਲਬ ਤੁਸੀਂ ਲੋਅਰ ਵੇਅਰ ਕਰ ਸਕਦੇ ਨਾਲ।
ਹੂੰ
ਕਲਰ ਬਾਕੀ ਦੇਖ ਲਓ ਤੁਸੀਂ ਸਾਰੇ।
ਹੂੰ ਅੱਗੇ ਆਹ ਕੁੜਤੇ ਹੈਗੇ।
ਇਹਨਾਂ ਤੇ ਪੰਜਾਹ ਪਰਸੈਂਟ ਆਫ ਆ।
ਬਿਲਕੁਲ ਅਲੱਗ-ਅਲੱਗ ਲਿਖਿਆ ਤੇ ਲਿਖਿਆ ਵੀ ਹੈ, ਮੈਂਸ਼ਨ ਵੀ ਕੀਤਾ ਹੈ ਕੁੜਤਿਆਂ ਵਾਸਤੇ।
ਹੂੰ।
ਜਿੱਦਾਂ ਹੁਣ ਹਜ਼ਾਰ ਰੁਪਏ ਦਾ ਇਹ ਪੰਜ ਸੌ ਰੁਪਏ ਪੈਣਾ ਤੁਹਾਨੂੰ, ਜਿਵੇਂ ਪਹਿਲਾਂ ਦੱਸ ਦਿੱਤਾ ਮਤਲਬ ਪੰਜਾਹ ਪਰਸੈਂਟ ਆਫ ਆ
ਸਹੀ ਆ, with ਪਜਾਮਾ, ਵਿਦ ਦੁਪੱਟਾ, ਵਿਦ ਸਟਿਚਿੰਗ ਪੰਜ ਸੌ ਰੁਪਏ ਦਾ।
ਪੰਜ ਸੌ ਰੁਪਏ 'ਚ। ਹੂੰ, ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਕੁੜਤਾ ਮਿਲਦਾ। ਦੇਖੋ ਕਿੱਦਾਂ ਖਾਲੀ ਹੋ ਗਿਆ ਕਾਫੀ ਇਹ, ਤੇ ਜਲਦੀ ਜਲਦੀ ਆ ਜਾਓ। ਆਹ ਦੇਖੋ ਕਿੰਨਾ ਸੋਹਣਾ ਕਲਰ ਆ ਵੀ। ਆਹ ਦੇਖੋ, ਹਾਂ, ਸਾਈਜ਼ ਸਾਰੇ ਇੱਕੋ ਹੀ,
ਇਹਨਾਂ ਤੇ ਕੀ ਹੈ? ਇਹ ਵੀ ਪੰਜਾਹ ਪਰਸੈਂਟ ਆਫ ਵਾ। ਸਾਈਜ਼ ਮੀਡੀਅਮ, ਲਾਰਜ, ਐਕਸਲ।
ਸਾਰੇ ਸਾਈਜ਼ ਮਿਲ ਜਾਣੇ ਆ ਨਾ।
ਹਾਂ, ਕਲਰ ਦੇਖੋ, ਗ੍ਰੀਨ ਆ, ਪਿੰਕ ਆ, ਮਜੈਂਟਾ ਆ, ਪੀਚ ਆ, ਪਰਪਲ ਆ, ਪਿੰਕ, ਫਿਰ ਪਰਪਲ, ਵਾਈਨ, ਸਾਰੇ ਕਲਰ ਹੈਗੇ ਆ।
ਹੂੰ, ਸਾਰੇ ਮਿਲ ਜਾਣੇ ਆ।
ਸਾਰੇ ਪੰਜਾਹ ਪਰਸੈਂਟ ਲੈਸ।
ਇੱਥੇ ਵੀਹ ਪਰਸੈਂਟ ਆਫ ਆ।
ਇਹ ਮਤਲਬ ਤੁਹਾਨੂੰ ਪੈਣੀ ਆ ਅੱਠ ਸੌ, ਉਹਦਾ ਹਜ਼ਾਰ ਦੀ ਆ ਤੇ ਵੀਹ ਪਰਸੈਂਟ ਲੈਸ ਹੋਈ ਅੱਠ ਸੌ ਦੇ ਕਰੀਬ ਪੈਣੀ ਆ ਸਾਰੀ ਕਲੈਕਸ਼ਨ।
ਹੂੰ ਹੂੰ
ਹਾਂ, ਦੁਪੱਟਾ।
ਵਧੀਆ ਕਲੈਕਸ਼ਨ ਆ।
ਹਮ, ਇਹ ਓਨਲੀ ਕੁੜਤਾ ਹੀ ਆ ਸਾਰੇ।
ਹੂੰ, ਆਹ ਦੇਖੋ ਕਲਰ ਸੋਹਣੇ ਵਿੱਚ ਕਲਰ ਨਾ।
ਸਾਈਜ਼ ਸਾਰੇ ਵੱਖਰੇ ਵੱਖਰੇ ਆ, ਵਿੱਚੇ ਫਰੋਕਸ ਵੀ ਆ, ਸਟ੍ਰੇਟ ਵੀ ਆ।
ਇਹ ਕਿੰਨੇ? ਤੀਹ, ਇਹ ਵੀ ਵੀਹ ਪਰਸੈਂਟ ਆ ਨਾ?
ਹਮ।
ਹਾਂ।
ਇਹਨਾਂ ਨਾਲ ਦੁਪੱਟੇ ਵੀ ਆ।
ਹੂੰ, ਦੁਪੱਟੇ ਲੋਅਰ ਵੀ ਨਾਲ ਹੀ ਆ।
ਹਜ਼ਾਰ ਰੁਪਏ ਚ ਆ।
ਉਹੀ ਵੀਹ ਪਰਸੈਂਟ ਚ ਆਫ।
ਹਾਂ, ਪਜਾਮਾ ਵੀ ਹੈ ਨਾਲ।
ਪਜਾਮਾ ਨਾਲ ਹੀ ਆ ਨਾ, ਬਿਲਕੁਲ ਸਹੀ ਆ।
ਹਾਂ, ਉਹਦਾ ਪ੍ਰਾਈਸ ਹੈਗਾ ਦੋ ਹਜ਼ਾਰ ਸੱਤਰ ਰੁਪਏ।
ਹੂੰ, ਮਤਲਬ ਅਲੱਗ-ਅਲੱਗ ਆ, ਕੱਪੜੇ ਦੇ ਹਿਸਾਬ ਨਾਲ ਅਲੱਗ-ਅਲੱਗ ਰੇਟ ਤੁਹਾਨੂੰ।
ਹੂੰ।
ਹਾਂ।
ਬਾਰਾਂ ਸੌ ਪੰਤਾਲੀ।
ਹੂੰ।
ਵੀਹ ਪਰਸੈਂਟ ਲੈਫ ਹੋਈ।
ਵੀਹ ਪਰਸੈਂਟ ਲੈਸ, ਠੀਕ ਆ।
ਸਾਢੇ ਅੱਠ ਸੌ ਨੌ ਸੌ ਰੁਪਏ ਵਿੱਚ।
ਹੂੰ। ਐਨ ਇੱਧਰ ਦੇਖੋ ਨਾ, ਇੱਥੇ ਵੀਹ ਪਰਸੈਂਟ ਆਫ ਆ।
ਹਾਂ, ਇਹ ਲਹਿੰਗੇ ਆ, ਗਾਊਨ ਆ।
ਲਹਿੰਗੇ ਹੋ ਗਏ। ਹੂੰ, ਗਾਊਨ ਹੋ ਗਿਆ।
ਇੱਧਰ ਦੇਖੋ,
ਸਾਰਿਆਂ ਦਾ ਮਤਲਬ ਵੀਹ ਵੀਹ ਪਰਸੈਂਟ ਆਫ ਆ ਇੱਥੇ ਵੀ ਆ ਦੇਖੋ।
sale ਕਿੰਨੇ ਪਰਸੈਂਟ ਆਫ ਆ?
ਹੂੰ, ਵੀਹ ਇਹ ਤੀਹ ਪਰ- ਇਹ ਨਹੀਂ ਵੀ ਵੀਹ ਪਰਸੈਂਟ ਆ, ਸਾਰੇ ਵੀਹ ਪਰਸੈਂਟ ਆਫ ਆ।
ਹਾਂ, ਵੀਹ ਪਰਸੈਂਟ ਆਫ।
ਆਹ ਦੇਖੋ ਜੀ।
ਬਾਕੀ ਲਹਿੰਗਾ ਚੋਲੀ ਆ, ਕੁੜਤੇ ਟੂ ਪੀਸ।
ਹੂੰ, ਕਾਫੀ ਅੱਛੇ ਹੈ, ਸਹੀ ਆ, ਕਾਫੀ ਅੱਛੇ ਡਿਸਕਾਊਂਟ ਆ। ਤੇ ਆ ਕੇ ਵਿਜ਼ਿਟ ਕਰੋ, ਆਪਣੇ ਹਿਸਾਬ ਨਾਲ ਤੁਸੀਂ ਲਓ।
ਹਮ ਬਾਕੀ ਗਾਊਨ ਆ।
ਇੱਥੇ ਕੀ ਰੇਟ ਦੇਖੋ ਤਾਂ ਕੀ ਰੇਟ ਲਿਖਿਆ ਉਹਦਾ? ਇਹਦਾ ਕੀ ਲਿਖਿਆ? ਸੱਤ ਇਹ ਸਤਵੰਜਾ ਸੌ ਤੀਹ ਰੁਪਏ।
ਸਤਵੰਜਾ ਸੌ ਤੀਹ ਰੁਪਏ।
ਵੀਹ ਪਰਸੈਂਟ ਇੱਥੇ ਲੈਸ ਹੋਣੀ ਆ।
ਹੂੰ।
ਸਹੀ ਆ। ਆਹ ਦੇਖਿਆ ਨਹੀਂ ਅਭੀ ਉਹ ਵੀਹ ਪਰਸੈਂਟ ਉੱਤੇ ਸਾਰੇ, ਮਤਲਬ ਵੀਹ ਵੀਹ ਪਰਸੈਂਟ ਆਫ ਆ। ਕਿੰਨੇ ਸੋਹਣੇ ਕਲਰ ਆ ਨਾ।
ਹੂੰ।
ਤੇ ਸਾਵਣ ਮਹੀਨੇ ਕਾਫੀ ਮੈਰਿਜ ਮੈਰਿਜ ਵੀ ਕਾਫੀ ਹੁੰਦੀ ਸਾਵਣ ਮਹੀਨੇ ਦੇ ਵਿੱਚ।
ਕਾਫੀ ਵਧੀਆ ਆ।
ਆ ਕੇ ਤੁਸੀਂ ਹੁਣੇ ਹੁਣੇ ਸ਼ੋਪਿੰਗ ਕਰ ਲਓ।
ਹਾਂ, ਹੁਣੇ ਸ਼ਾਪਿੰਗ ਕਰ ਲਓ ਐਡਵਾਂਸ 'ਚ ਹੀ।
ਅਮ
ਹਾਂ, ਬਹੁਤ ਭਾਰੀ sale ਲੱਗੀ ਆ ਸਰ ਹੁਣ ਤਾਂ।
ਹੂੰ, ਉਹ ਦਸ ਪਰਸੈਂਟ ਆਫ ਉਹ ਤੇ ਸਾਰੀਆਂ ਤੇ ਨਾ। ਇੱਕ ਮਹੀਨੇ ਇੱਥੇ sale ਚੱਲਣੀ ਹੈ ਤੇ ਪੂਰਾ ਜੁਲਾਈ ਮਹੀਨੇ ਆਓ ਤੇ ਜ਼ਰੂਰ ਵਿਜ਼ਿਟ ਕਰੋ ਇੱਥੇ ਤੁਸੀਂ ਆ ਕੇ। ਤੇ ਆ ਵੀ ਦੇਖੋ, ਇਹ ਆ ਗਏ ਕੁੜਤੇ ਨੇ।
ਹੂੰ।
ਹੂੰ ਹੂੰ, ਸਾਢੇ ਪੰਜ ਸੌ।
ਸਾਢੇ ਪੰਜ ਸੌ। ਹੂੰ।
ਸਹੀ ਹੈ ਹਨਾ, ਕਾਫੀ ਅੱਛੀ ਸੇਲ ਲੱਗੀ ਹੋਈ ਹੈ ਸੰਗਤ ਜੀ। ਆਹ ਦੇਖੋ, ਵੀਹ ਵੀਹ ਪਰਸੈਂਟ, ਦਸ ਦਸ ਪਰਸੈਂਟ ਹੈ ਤੇ ਪੰਜਾਹ ਪੰਜਾਹ ਪਰਸੈਂਟ ਹੈ।
ਹੂੰ।
ਮੈਂ ਕਹਿੰਦਾ ਇਹ ਬਿਲਕੁਲ ਮਤਲਬ ਨਜ਼ਾਰਾ ਬੰਨਿਆ ਹੋਇਆ ਵਾ ਤੇ ਇਹ summer sale ਨੇ ਹੈ।
ਰਸ਼ ਪਿਆ ਹੋਇਆ।
ਤੇ ਥੱਲੇ ਦੇਖੋ ਕਿੰਨਾ ਰਸ਼ ਪਿਆ, ਦੇਖੋ ਦੇਖੋ। ਤੇ ਸਾਹ ਨਹੀਂ ਆ ਰਿਹਾ, ਦੋ ਦੋ ਬਿਲਿੰਗ ਕਾਊਂਟਰ ਬਣੇ ਹੋਏ ਆ।
ਹਾਂ,
ਤੇ ਦੇਖੋ ਸੰਗਤ ਜੀ, ਕਾਫੀ ਸੇਲ ਤਕੜੀ ਹੈ ਜੀ, ਆਪਣੇ ਹੁਸ਼ਿਆਰਪੁਰ ਚ ਲੱਗੀ ਹੋਈ ਆ। ਉਦੋਂ ਬਿਲਿੰਗ ਕਾਊਂਟਰ ਤੋਂ ਦੇਖੋ ਸਾਹ ਨਹੀਂ ਹੁੰਦਾ ਪਿਆ, ਮਤਲਬ ਦੇਖੋ ਸੰਗਤਾਂ ਆ ਰਹੀਆਂ, ਵੱਧ ਚੜ੍ਹ ਕੇ ਸੰਗਤਾਂ ਆਉਂਦੀਆਂ ਪਈਆਂ ਵਾ, ਨਹੀਂ ਐ
ਤੇ ਸੰਗਤਾਂ ਇੰਨੀਆਂ ਜਾਂਦੀਆਂ, ਪਿੱਛੇ ਵੀ ਰੋਕ ਲੈਂਦੇ ਆ ਮਤਲਬ ਕਿ ਕਿਉਂਕਿ ਅੰਦਰ ਰਸ਼ ਜ਼ਿਆਦਾ ਹੋ ਜਾਂਦਾ ਨਾ, ਤਾਂ ਕਰਕੇ।
ਹੂੰ, ਕਿ ਫਿਰ ਰੱਸ਼ ਜ਼ਿਆਦਾ ਹੋਇਆ ਪਿੱਛੇ ਰੋਕ ਲੈਂਦੇ ਥੋੜੀ ਦੇਰ ਲਈ।
ਹੂੰ।
ਦੇਖੋ ਤੇ ਕਾ- ਦੇਖੋ ਜੀ, ਕਾਫੀ ਅੱਛੀ ਮਤਲਬ ਤੁਹਾਨੂੰ ਕਲੈਕਸ਼ਨ ਮਿਲ ਜਾਣੀ ਹੈ।
ਆ ਜਾਓ। ਇਹ ਕੋਟ ਸੈੱਟ ਆ ਸਾਰੇ, ਇਹਨਾਂ ਤੇ ਵੀ ਵੀਹ ਵੀਹ ਪਰਸੈਂਟ ਆਫ।
ਹੂੰ ਦੇਖੋ ਕਿੰਨੇ ਅੱਛੇ ਡਿਸਕਾਊਂਟ, ਵੀਹ ਵੀਹ ਪਰਸੈਂਟ।
ਹੂੰ
ਤੇ ਆਹ ਵੀ ਦੇਖੋ ਕਿੰਨਾ ਸੋਹਣਾ ਕਲਰ ਹੈ ਨਾ। ਭਾਜੀ, ਇਹਦਾ ਕਿੰਨਾ?
ਇੱਕ ਹਜ਼ਾਰ ਪੰਤਾਲੀ ਆ ਜੀ।
ਇੱਕ ਹਜ਼ਾਰ ਪੰਤਾਲੀ। ਇਹ ਹੈ ਕਿ ਆਪਣਾ ਬੈੱਡ ਸ਼ੀਟ ਹੈ ਇਸ?
ਏਸੀ ਬਲੈਂਕਟ
ਠੀਕ ਹੈ, ਬੈੱਡ ਸ਼ੀਟ ਹੈ, ਸਰਾਣੇ ਕਵਰ, ਮਤਲਬ ਪੂਰਾ ਸੈੱਟ ਆ ਜੀ, ਤੁਹਾਨੂੰ ਪੂਰਾ ਸੈੱਟ ਮਿਲ ਜੂਗਾ।
ਪੂਰਾ ਸੈੱਟ ਆ। ਹਾਂਜੀ।
ਤੇ ਇੱਕ ਹਜ਼ਾਰ ਪੰਤਾਲੀ। ਉਹਦਾ ਭਾਜੀ ਕੀ ਰੇਟ ਰਹਿ ਜਾਂਦਾ ਇਹਦਾ? ਉਹਦਾ ਕੀ ਰੇਟ? ਅੱਛਾ, ਉਹਦਾ ਗਿਆਰਾਂ ਸੌ ਹਨਾ।
ਹੂੰ
ਤੇ ਆਹ ਲਓ, ਕਾਫੀ ਅੱਛੀ ਚੀਜ਼ਾਂ ਹੈਗੀਆਂ ਵਾ ਤੇ ਤੁਸੀਂ ਘਰ ਵਾਸਤੇ ਬੜਾ ਵਧੀਆ ਤੁਹਾਨੂੰ ਹੈਗਾ। ਬਲੈਂਕਟਸ ਵਗੈਰਾ ਸਾਰਾ ਕੁਝ ਵਿੱਚ ਹੀ ਇਨਕਲੂਡ ਹੋ ਜਾਣਾ ਵਾ, ਚਾਦਰਾਂ ਚੁੱਦਰਾਂ ਸਾਰਾ ਕੁਝ, ਸਰਾਣੇ, ਬੈੱਡ ਸ਼ੀਟ ਉੱਪਰ ਲੈਣ ਵਾਸਤੇ।
ਬਿੱਲ ਤੁਹਾਨੂੰ ਮੈਡਮ।
ਤੇ ਕਾਫੀ ਸੰਗਤਾਂ ਦੇਖੋ ਆ ਰਹੀਆਂ।
ਤੇ ਇਹ ਵਾਲੇ ਸੂਟ ਹੈਗੇ ਦੁਪੱਟੇ ਵਾਲੇ, ਪੰਜ ਸੌ ਰੁਪਏ ਦੇ ਵਿੱਚ ਆ ਸਾਰੇ ਇਹ ਵੀ।
ਇਹ ਪੰਜ ਪੰਜ ਸੌ ਰੁਪਏ ਦੇ ਵਿੱਚ ਹੈ ਨਾ।
ਹਾਂ, ਜੇ ਤੁਸੀਂ ਪੰਜ ਸੌ ਰੁਪਏ ਦੇ ਵਿੱਚ ਸਟਿਚਡ ਲੈਣੇ ਆ, ਉਹ ਵੀ ਤੁਹਾਨੂੰ ਮਿਲ ਜੂਗਾ। ਉੱਪਰ ਵੀਡੀਓ ਦੇਖ ਲਿਓ ਪੂਰੀ। ਪੰਜ ਸੌ ਦੇ ਵਿੱਚ ਵਿੱਚ ਹੀ ਸੀਤੇ ਹੀ, ਮਤਲਬ ਪੂਰੇ ਸਟਿਚ ਦੁਪੱਟਾ, ਕੁੜਤਾ, ਸਾਰਾ ਕੁਝ। ਤੇ ਬਾਕੀ ਇਹ ਵੀ ਸੂਟ ਲੱਗੇ ਹੋਏ ਆ।
ਕਾਫੀ ਅੱਛੇ ਲੱਗੇ ਹੋਏ ਇੱਥੇ ਕੱਪੜੇ। ਇੱਧਰ ਵੀ ਦੇਖੋ, ਬਾਹਰਲੀ ਸਾਈਡ ਵੀ ਲੱਗੇ ਹੋਏ ਆ। ਆਹ ਦੇਖੋ ਜੀ, ਤੇ ਇੱਧਰਲੀ ਸਾਈਡ ਉਹ ਪੰਜ ਪੰਜ ਸੌ ਰੁਪਏ ਦੇ ਸਾਰੇ ਸਾਰੇ ਅੰਕਲ ਪੰਜ ਪੰਜ ਸੌ।
ਪੰਜ ਪੰਜ ਸੌ ਦਾ ਜੀ। ਹਾਂਜੀ।
ਤੇ ਸਾਰੇ ਪੰਜ ਪੰਜ ਸੌ ਰੁਪਏ ਦੇ ਲੱਗੇ ਹੋਏ ਸੂਟ, ਉਹ ਦੇਖ ਸਕਦੇ ਤੁਸੀਂ। ਉਹ ਦੇਖੋ ਜੀ, ਆਹ ਲਓ ਜੀ। ਤੇ ਕਾਫੀ ਤੁਹਾਨੂੰ ਮਤਲਬ ਕਲਰ ਮਿਲ ਜਾਣੇ ਆ ਹਰ ਤਰ੍ਹਾਂ ਦੇ। ਤੇ ਬਹੁਤ ਭਾਰੀ ਸੇਲ ਲੱਗੀ ਹੋਈ। ਸੰਗਤ ਜੀ, ਵੱਧ ਤੋਂ ਵੱਧ ਵਿਜ਼ਿਟ ਕਰੋ। ਤੇ ਤੁਹਾਨੂੰ ਫਿਰ ਰੋਡ ਦੱਸ ਦਿੰਨੇ ਆ। ਜੇ ਆਪਾਂ ਆਉਂਦੇ ਆ ਇੱਧਰਲੀ ਸਾਈਡ ਤੋਂ, ਬੱਸ ਸਟੈਂਡ ਵਾਲੀ ਸਾਈਡ ਤੋਂ ਚਿੰਤਪੁਰਨੀ ਰੋਡ ਤੇ ਹੀ ਫੜ ਲੈਣਾ ਵਾ। ਬਿਲਕੁਲ ਤੁਸੀਂ ਮੋੜ ਦੇ ਨਾਲ ਕਰਦੇ ਸਾਰੀ ਥੋੜਾ ਤੁਹਾਨੂੰ।
ਇਹਦੇ ਪਿਛਲੇ ਪਾਸੇ ਇੱਧਰ ਨੂੰ ਬੱਸ ਸਟੈਂਡ ਆ, ਨਾਲ ਹੀ ਅਸੀਂ ਮੁੜ ਲੈਂਦੇ ਜਦੋਂ, ਤੇ ਇੱਧਰੋਂ ਸਾਹਮਣੇ ਆਓ, ਚਿੰਤਪੁਰਨੀ ਰੋਡ ਅੱਗੇ ਸਿੱਧਾ ਨਿਕਲ ਜਾਂਦਾ ਤੇ ਨਾਲ ਹੀ ਸ਼ਾਪ ਹੈਗੀ ਆ
ਹਾਂ, ਜਿੱਦਾਂ ਸ਼ਾਦੀ ਲਾਲ, ਤੁਹਾਨੂੰ ਉੱਪਰ ਹੀ ਤੁਹਾਨੂੰ ਪਤਾ ਲੱਗ ਜਾਣਾ ਸਾਰਾ।
ਸ਼ਾਦੀ ਲਾਲ ਤਰਸੇਮ ਲਾਲ।
ਤੇ ਤੁਹਾਨੂੰ ਸਾਹਮਣੇ ਸੇਲ ਦੇ ਬੋਰਡ ਦੇਖਣ ਨੂੰ ਮਿਲ ਜਾਣੇ ਤੇ ਆਓ ਵਿਜ਼ਿਟ ਕਰੋ। ਤੇ ਕਾਫੀ ਅੱਛੀ ਸੇਲ ਲੱਗੀ, ਕਾਫੀ ਭਾਰੀ ਸੇਲ ਲੱਗੀ ਹੋਈ ਆ।
ਤੇ ਚਲੋ ਠੀਕ ਆ, ਤੇ ਮਿਲਾਂਗੇ ਤਾਂ ਨੈਕਸਟ ਵੀਡੀਓ ਚ। I hope ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੀ ਹੋਵੇਗੀ। ਵੀਡੀਓ ਵਧੀਆ ਲੱਗੀ ਤੇ ਆਓ ਸ਼ਾਪਿੰਗ ਕਰੋ। ਸਾਰਾ ਮਹੀਨਾ ਸੇਲ, ਸਾਰਾ ਇੱਕ ਪੂਰਾ ਮਹੀਨਾ ਸੇਲ ਹੈਗੀ ਆ, ਤੇ ਆਓ ਸ਼ਾਪਿੰਗ ਕਰੋ, ਇੰਜੋਏ ਕਰੋ ਤੇ ਜੋ ਜੋ ਵੀ ਤੁਹਾਨੂੰ ਆਪਣੀ ਨੀਡ ਦੇ ਹਿਸਾਬ ਨਾਲ ਤੁਸੀਂ ਲੈਣਾ ਲੈ ਸਕਦੇ ਹੋ। ਤੇ ਪੰਜਾਹ ਪਰਸੈਂਟ ਸੇਲ ਦੇ ਉੱਤੇ ਡਿਸਕਾਊਂਟ, ਬਹੁਤ ਵਧੀਆ ਕੱਪੜੇ ਆ। ਤੁਸੀਂ ਆਓ ਤੇ ਬਿਨਾਂ ਕਿਸੇ ਝਿਜਕ ਦੇ, ਬਿਨਾਂ ਕਿਸੇ ਟੈਨਸ਼ਨ ਦੇ ਆ ਕੇ ਲੈ ਕੇ ਜਾਓ, ਠੀਕ ਆ? ਤੇ ਮਿਲਾਂਗੇ ਤਾਂ ਨੈਕਸਟ ਵੀਡੀਓ। ਤਦ ਤੱਕ ਚੈਨਲ ਤੇ ਬਣੇ ਰਹੋ, ਵੀਡੀਓ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਓ, ਠੀਕ ਆ?